ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Punjab ਦੇ ਵਿੱਚ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਇੱਕ ਮਜ਼ਾਕ ਬਣ ਕੇ ਰਹਿ ਗਿਆ ਹੈ, ਜਿਸ ਦੀ ਇੱਕ ਮੂੰਹ ਬੋਲਦੀ ਤਸਵੀਰ ਸਾਹਮਣੇ ਆਈ ਹੈ ਸ਼੍ਰੀ anandpursahib ਤੋਂ nangal ਮੁੱਖ ਮਾਰਗ ਉੱਤੇ, ਜਿੱਥੇ ਕਿ ਹਿਮਾਚਲ ਰੋਡਵੇਜ ਦੀ ਬੱਸ, ਜਿਸ ਦੇ ਵਿੱਚ ਪਰਿਵਾਰ ਦੇ ਸਹਿਤ ਲੋਕ ਬੈਠੇ ਹੋਏ ਸਨ, ਉਸ ਨੂੰ ਦਿਨ ਦਿਹਾੜੇ ਕੁਝ ਗੁੰਡੇ ਅਨਸਰਾਂ ਵੱਲੋਂ ਘੇਰ ਕੇ ਡਰਾਈਵਰ ਦੀ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦਾ ਸਿਰ ਤੱਕ ਪਾੜ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਬੱਸ ਦੇ ਵਿੱਚ ਬੈਠੀਆਂ ਹੋਈਆਂ ਸਵਾਰੀਆਂ ਦੇ ਵਿੱਚ ਦਹਿਸ਼ਤ ਪੈਦਾ ਹੋ ਜਾਂਦੀ ਹੈ। ਬੱਸ ਦੇ ਵਿੱਚ ਬੈਠੇ ਬੱਚੇ ਅਤੇ ਮਹਿਲਾਵਾਂ ਇਸ ਘਟਨਾ ਨੂੰ ਦੇਖ ਕੇ ਚੀਕ ਚਿਹਾੜਾ ਪਾਣਾ ਸ਼ੁਰੂ ਕਰ ਦਿੰਦੇ ਨੇ, ਪਰ ਥਾਰ ਦੇ ਵਿੱਚ ਆਏ ਹੋਏ ਯੁਵਕ ਲਗਾਤਾਰ ਡਰਾਈਵਰ ਨੂੰ ਕੁੱਟਦੇ ਰਹਿੰਦੇ ਨੇ ਤੇ ਥਾਰ ਵਾਲਿਆਂ ਦੀ ਬਦਮਾਸ਼ੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਡਰਾਈਵਰ ਨੂੰ ਕੁੱਟਣ ਤੋਂ ਬਾਅਦ ਬਦਮਾਸ਼ੀ ਦੇ ਵਿੱਚ ਬੜੇ ਹੀ ਰਫ ਤਰੀਕੇ ਦੇ ਨਾਲ ਡਰਾਈਵਿੰਗ ਕਰਦੇ ਹੋਏ ਮੌਕੇ ਉੱਤੋਂ ਥਾਰ ਭਜਾ ਕੇ ਨਿਕਲ ਜਾਂਦੇ ਹਨ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਬੱਸ ਸਵਾਰੀਆਂ ਤੇ ਡਰਾਈਵਰ ਵੱਲੋਂ ਸੜਕ ਨੂੰ ਜਾਮ ਕਰ ਦਿੱਤਾ ਜਾਂਦਾ ਹੈ ਤੇ ਸੜਕ ਦੇ ਵਿਚਕਾਰ HRTC ਦੀ ਬੱਸ ਲਗਾ ਦਿੱਤੀ ਜਾਂਦੀ ਹੈ। ਇਸ ਸਾਰੀ ਘਟਨਾ ਬਾਰੇ HRTC ਵੱਲੋਂ 100 ਨੰਬਰ ਉੱਤੇ police ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤੇ police ਮੌਕੇ ਉੱਤੇ ਪਹੁੰਚਦੀ ਹੈ, ਜਿਸ ਤੋਂ ਬਾਅਦ ਸਭ ਤੋਂ ਪਹਿਲਾਂ ਟ੍ਰੈਫਿਕ ਨੂੰ ਖੋਲ੍ਹਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਡਰਾਈਵਰ, ਕੰਡਕਟਰ ਅਤੇ ਬੱਸ ਸਵਾਰੀਆਂ ਦੇ ਬਿਆਨ ਦਰਜ ਕੀਤੇ ਜਾਂਦੇ ਹਨ। ਦੱਸ ਦਈਏ ਕਿ ਡਰਾਈਵਰ ਦੇ ਸਿਰ ਦੇ ਵਿੱਚ ਸੱਟ ਲੱਗਣ ਦੇ ਕਾਰਨ ਉਸ ਨੂੰ ਸਿਵਲ ਹਸਪਤਾਲ ਸ਼੍ਰੀ anandpursahib ਵਿਖੇ ਭਰਤੀ ਕਰਵਾਇਆ ਗਿਆ ਹੈ। ਇਸ ਸਾਰੀ ਘਟਨਾ ਤੋਂ ਬਾਅਦ ਵੱਡੇ ਸਵਾਲ ਜ਼ਰੂਰ ਖੜੇ ਹੋ ਜਾਂਦੇ ਹਨ ਕਿ ਜੇਕਰ ਸੜਕ ਉੱਤੇ ਇਸ ਤਰ੍ਹਾਂ ਦਾ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਦਾ ਰਿਹਾ ਤਾਂ ਆਮ ਪਬਲਿਕ ਦੀ ਸੇਫਟੀ, ਸੁਰੱਖਿਆ ਕਿਸ ਦੀ ਜ਼ਿੰਮੇਵਾਰੀ ਹੋਵੇਗੀ? ਜੇਕਰ ਕਾਨੂੰਨ ਦਾ ਮਜ਼ਾਕ ਉਡਾਉਂਦੇ ਹੋਏ ਇਸ ਤਰ੍ਹਾਂ ਦੀ ਗੁੰਡਾਗਰਦੀ ਲਗਾਤਾਰ ਚੱਲਦੀ ਰਹੀ ਤਾਂ ਘਰ ਤੋਂ ਬਾਹਰ ਨਿਕਲਣ ਵਾਲਾ ਕੌਣ ਸੇਫ ਹੋਵੇਗਾ? ਫਿਲਹਾਲ police ਵੱਲੋਂ ਬਿਆਨਾਂ ਦੇ ਆਧਾਰ ਉੱਤੇ ਮਾਮਲਾ ਦਰਜ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਤੇ police ਵੱਲੋਂ ਥਾਰ ਵਾਲੇ ਗੁੰਡਾਗਰਦੀ ਕਰਨ ਵਾਲੇ ਅਨਸਰਾਂ ਨੂੰ ਟੋਲਣ ਦੇ ਲਈ police ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੀ anandpursahib ਹਲਕੇ ਦੇ ਵਿੱਚ ਥਾਰ ਵਾਲਿਆਂ ਵੱਲੋਂ HRTC ਬੱਸ ਵਾਲੇ ਡਰਾਈਵਰ ਅਤੇ ਕੰਡਕਟਰ ਨੂੰ ਘੇਰ ਕੇ ਕੁੱਟਮਾਰ ਕਰਨ ਦਾ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਅਗੰਮਪੁਰ ਫਾਟਕ ਦੇ ਲਾਗੇ HRTC ਬੱਸ ਵਾਲੇ ਡਰਾਈਵਰ ਅਤੇ ਕੰਡਕਟਰ ਨੂੰ ਥਾਰ ਵਾਲੇ ਯੁਵਕਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ ਤੇ ਉਸੇ ਆਧਾਰ ਉੱਤੇ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਬਣਦੀ ਕਾਰਵਾਈ ਕੀਤੀ ਗਈ ਸੀ। ਜ਼ਰੂਰਤ ਹੈ ਇਸ ਮਾਮਲੇ ਦੇ ਵਿੱਚ police ਨੂੰ ਕਿਸੇ ਵੀ ਦਬਾਅ ਤੋਂ ਉੱਪਰ ਉੱਠ ਕੇ HRTC ਬੱਸ ਦੇ ਡਰਾਈਵਰ ਅਤੇ ਕੰਡਕਟਰ ਨੂੰ ਇਨਸਾਫ ਦਿਵਾਉਣ ਦੀ ਤੇ ਅਜਿਹਾ ਸਬਕ ਦੇਣ ਦੀ, ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਕੰਮ ਕਰਕੇ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਨਾ ਕਰੇ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਜਾਣਕਾਰੀ ਜਨਾਬ ਇਦਾਂ ਜੀ, ਗੰਗੂਵਾਲ ਦੇ ਕੋਲ ਇੱਕ ਥਾਰ ਗੱਡੀ ਆਈ ਜੀ, ਉਹ ਸਾਡੇ ਮੂਹਰੇ ਬ੍ਰੇਕਾਂ ਲੱਪੇ ਮਾਰਨ, ਉਹਨੂੰ ਅਸੀਂ ਪਾਸ ਦਿੱਤਾ, ਸਾਡੇ ਮੂਹਰੇ ਲੱਪੇ ਬ੍ਰੇਕਾਂ ਮਾਰਨ। ਬ੍ਰੇਕਾਂ ਮਾਰਨ ਤੋਂ ਦੋ ਵਾਰ ਗੱਡੀ ਪਲਟਣੇ ਤੇ ਬਚੀ ਜੀ। ਸਾਰੀਆਂ ਸਵਾਰੀਆਂ ਡਰ ਗਈਆਂ ਜੀ, ਅਸੀਂ ਵੀ ਡਰ ਗਏ, ਪਲਟਣੇ ਬਚ ਗਈ। ਇੱਥੇ ਆ ਕੇ ਇਹ ਸਾਰੇ ਸਵਾਰੀ ਜ਼ੋਰ ਨਾਲ ਚੀਕੇ ਜੀ ਪਿੱਛੇ ਦੇ, ਕਿਆ ਹੋ ਗਿਆ, ਕਿਆ ਹੋ ਗਿਆ। ਇੱਥੇ ਆ ਕੇ ਜਦੋਂ ਉਹਨੇ ਗੱਡੀ ਲਾਈ ਸੀ, ਉਹਨੂੰ ਪੁੱਛਣ ਗਏ, ਭਾਜੀ ਕਿਆ ਗੱਲ, ਬ੍ਰੇਕਾਂ ਕਿਉਂ ਮਾਰਿਆ? ਕਹਿੰਦੇ ਗੱਡੀ ਸਾਡੀ ਪਲਟਣੇ ਬਚ ਗਈ। ਇੰਨੇ ਦੇਰ ਨੂੰ ਪਿੱਛੇ ਦੇ ਇੱਕ ਓਮਨੀ ਵੈਨ ਆ ਜੀ, ਉਹਦੇ ਸਕੂਲ ਦੇ ਬੱਚੇ ਵੀ ਥੇ ਜੀ, ਔਰ ਉੱਪਰ ਤੇ ਪਿੱਛੇ ਤਿੰਨ ਚਾਰ ਮੁੰਡੇ ਆ, ਉਹ ਡਰਾਈਵਰ ਨੂੰ ਕੁੱਟਣ ਲੱਗ ਪਏ। ਨਾਲ ਹੀ ਮੇਰੇ ਸਾਡੇ ਪੱਥਰ ਵੀ ਚੱਕਿਆ, ਮੋਟਾ ਲੱਤਾਂ ਮਾਰੀਆਂ, ਸਭ ਕੁਝ ਕੀਤਾ ਜੀ। ਉਹ ਡਰਾਈਵਰ ਸਿਰ 'ਤੇ ਸੱਟ ਲੱਗੀ ਵੀ ਜੀ। ਉਹ ਜਦੋਂ ਉਹਨੂੰ ਪੁੱਛਣ ਲੱਗੇ, ਸਵਾਰੀ ਥੱਲੇ ਉਤਰੀ ਜੀ, ਫਟਾਫਟ ਗੱਡੀ ਮੋੜ ਕੇ ਨੱਠ ਗਏ, ਮੂੰਹ ਕੱਪੜਾ ਬੰਨ੍ਹ ਕੇ ਜੀ। ਹਾਂਜੀ।
ਕਾਰਨ ਕੀ ਦੱਸਿਆ, ਮਤਲਬ ਕਿਉਂ ਇਦਾਂ ਕਰ ਰਹੇ ਸੀ?
ਕੁਝ ਵੀ ਨਹੀਂ ਜੀ, ਕੁਝ ਬੋਲੇ ਨੇ, ਗੱਲ ਕਰਨਾ ਨਾ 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 ਸਾਡੇ ਨਾਲ ਗੱਲ ਕੀਤੀ ਜੀ, ਨਾ ਕੁਝ ਹੋਰ ਬੋਲੇ ਜੀ ਉਹਨਾਂ ਨੇ। ਸਿੱਧੇ ਆ ਕੇ ਸਿੱਧੇ ਹੀ ਸਾਡੇ ਮਾਮਾ ਕੁੱਟਣ ਲੱਗ ਪਏ।
ਕਿੰਨੇ ਬੰਦੇ ਸੀ?
ਇੱਕ ਪਹਿਲਾਂ ਥਾਰ ਵਾਲਾ ਮੁੰਡਾ ਹੀ, ਪਿੱਛੇ ਚਾਰ ਬੰਦੇ ਹੋਏ, ਤਿੰਨ ਚਾਰ ਤੋਂ ਪੰਜ ਬੰਦੇ ਸੀ ਜੀ। ਹਾਂਜੀ, ਬਾਅਦ ਚ ਹੋਰ ਸੱਦੇ ਜੀ ਉਹਨਾਂ ਨੇ, ਚਾਰ ਤੋਂ ਪੰਜ ਬੰਦੇ ਦੇ।
ਉਹਨਾਂ ਦਾ ਮੋਟਿਵ ਕੀ ਹੋ ਸਕਦਾ ਕਿ ਉਹ ਲੁੱਟ ਖੋਹ ਜਾਂ ਕੋਈ ਇਸ ਤਰ੍ਹਾਂ ਦਾ?
ਸਰ, ਇਸ ਚੀਜ਼ ਦਾ ਸਾਨੂੰ ਕੁਝ ਨਹੀਂ ਪਤਾ ਜੀ, ਸਾਡੇ ਨਾਲ ਕੋਈ ਗੱਲ ਨਹੀਂ ਪਤਾ। ਅਸੀਂ ਰੋਜ਼ ਇਸ ਰੋਡ 'ਤੇ ਚੱਲਦੇ ਹਾਂ ਜੀ, ਸਾਡੇ ਰੋਜ਼ ਦਾ ਆਣਾ ਜਾਣਾ ਜੀ।
ਕਿੱਥੋਂ ਕਿੱਥੋਂ ਜਾ ਰਹੇ ਸੀ ਤੁਸੀਂ?
ਅਸੀਂ ਚੰਡੀਗੜ੍ਹ ਤੋਂ ਸੁਜਾਨਪੁਰ ਜਾ ਰਹੇ ਸੀ ਜੀ।
ਇਹਦੇ ਬਾਰੇ police ਨੂੰ ਜਾਣਕਾਰੀ ਦੇ?
ਹਾਂਜੀ, police ਨੂੰ ਜਾਣਕਾਰੀ ਤੇ police ਆ ਗਈ ਜੀ ਮੌਕੇ ਤੇ, ਹੁਣ ਅੱਗੇ ਆਪਣੀ ਕਾਰਵਾਈ ਕਰਿਆ ਕਰਦੀ ਹੈ।
ਬਣਦੀ ਕਾਰਵਾਈ ਕਰਾਈ ਜਾਏਗੀ?
ਹਾਂਜੀ, ਬਣਦੀ ਕਾਰਵਾਈ ਕਰਾਈ ਜਾਏ, ਸਭ ਕੁਝ ਹੈਗਾ ਜੀ। ਬਾਕੀ ਜੋ ਸਵਾਰੀਆਂ, ਸਵਾਰੀਆਂ ਤੋਂ ਪੁੱਛ ਸਕਦੇ ਹੋ ਤੁਸੀਂ, ਜੋ ਵੀ ਹੈਗਾ ਜੀ।
मैं हूँ सुजानपुर से, मैं लता कुमारी प्रधान हूँ, बजरोल पंचायत से बिलोंग करती हूँ। जब हम चंडीगढ़ से आ रहे थे तो यहाँ पे क्या था, एक मतलब थार गाड़ी आगे से आ रही थी, मतलब जा रही थी इसी साइड से, और मतलब कभी दाएं हो रही थी, कभी बाएं हो रही थी मतलब। तो मतलब जब ड्राइवर ने मतलब ऑन the spot brake वगैरह लगाई तो हम सारे डर गए भी कि क्या हो गया अभी। तो बार बार दाएं बाएं दाएं बाएं कर रहे थे। जब हमने मतलब उनको साइड में आके बाद में उन्होंने यहाँ पीछे गाड़ी खड़ी कर दी अपनी। जब हमारे ड्राइवर सर नीचे उतरे भी, उन्होंने जस्ट एक मतलब सवाल ही पूछा कि आप ऐसा क्यों कर रहे हो, मतलब वही। तो बस वो, हालांकि साथ में मैं भी उतर गई थी नीचे, तो वो गाली माली करने लग गए। एक पीछे से पता नहीं उन्होंने कांटेक्ट पे किसी को बुला लिया होगा गाड़ी वालों को मतलब, तो दूसरी गाड़ी से उतरे और सर के ऊपर उन्होंने वार कर दिया। अभी पंच या पता नहीं क्या पहन रखा था, उससे उन्होंने वार किया। एक ने तो बड़ा पत्थर उठाया अभी। जब तक मतलब पेशेंट मतलब पब्लिक नीचे उतरी बस से, जब तक उन्होंने गाड़ी घुमाई और फिर वो निकल गए। तो खुदा ना खास्ता मतलब किसी के साथ मिस हैपनिंग हो जाती, बस पलट जाती, तो कौन रिस्पॉन्सिबिलिटी होता फिर?
माहौल कैसे बन गया उस समय?
माहौल मतलब बहुत ही डरावना था उस टाइम का माहौल कि भाई चलो हम बच गए उतना ही काफी है मतलब भाई।
कोई police आ गई है, क्या कार्रवाई करवाना चाहते हो?
कार्रवाई तो मेरी तो यही राय है कि भाई उनको सख्त से सख्त सजा मिलनी चाहिए भी। आज हमारे साथ हुआ, कल किसी के साथ भी हो सकती है ये बात। और खुदा ना खास्ता मतलब अगर बस पलट जाती तो जैसे इतनी सारी सवारियां हैं तो फैमिली वालों को क्या करते फिर ये? हम तो देश परदेश से घर जा रहे हैं ना, घर वाले तो वेट कर रहे हैं हमारा कि आएंगे वो।
डर वाला माहौल बन गया था?
बिल्कुल सर, बहुत ज्यादा डर वाला माहौल बन गया था उस टाइम।
क्या नाम है भाजी, क्या मामला है?
ਮੇਰਾ ਨਾਮ ਰਫੀਕ ਮੁਹੰਮਦ ਹੈ ਜੀ, HRTC driver Una ਜੀ, ਊਨਾ ਡਿਪੂ ਹੈ। ਮਾਮਲਾ ਕੁਛ ਨਹੀਂ ਹੋਇਆ ਜੀ, ਉਹ ਪਿੱਛੋਂ ਆਇਆ ਹੈ ਨਾ ਜੀ, ਉਹਨਾਂ ਨੂੰ ਮੈਂ ਹੱਥ ਮਾਰਿਆ ਹੈ, ਇੱਦਾਂ ਹੱਥ ਮਾਰਿਆ ਮੈਂ, ਉਹਨੇ ਗੱਡੀ ਫੇਰ ਚੜ੍ਹਾਈ ਕਰਤੀ ਉਹਦੇ ਤੇ। ਫਿਰ ਮੈਂ ਉਹਨੂੰ ਹੱਥ ਮਾਰਿਆ, ਮੇਰਾ ਗੱਡੀ ਆਇਆ ਕਰਦੀ, ਰੁਕ ਜਾਓ। ਗੰਗੂਵਾਲਾ ਮੋੜ ਦੇ ਉਰਲੀ ਦੀ ਗੱਲ ਹੈ ਜੀ। ਉਹਨਾਂ ਨੂੰ ਮੈਂ ਹੱਥ ਮਾਰਿਆ, ਨਾਲੇ ਉਹਨੇ ਗੱਡੀ ਪਿੱਛੇ ਕੀਤੀ, ਜਿੱਦਾਂ ਜਗ੍ਹਾ ਵਿਹਲੀ ਹੋਈ ਮੈਂ ਉਹਨੂੰ ਪਾਸ ਦਿੱਤਾ, ਮੈਂ ਚਲੇ ਜਾਓ ਵੀਰੇ। ਉਹਨੇ ਗੱਡੀ ਮੂਹਰੇ ਲੈ ਕੇ ਬ੍ਰੇਕ ਮਾਰਤੀ ਜੀ, ਹੈ ਨਾ, ਸਵਾਰੀਆਂ ਸਾਰੀਆਂ ਵੱਜੀਆਂ ਜਾ ਕੇ ਮੂਹਰੇ ਜੀ, ਹੈ ਨਾ। ਇੱਕਦਮ ਇਕੱਠੀਆਂ ਹੋ ਗਈਆਂ, ਸਾਰੀ ਗੱਡੀ ਪੂਰੀ ਇਕੱਠੀ ਹੋ ਗਈ। ਬਾਰਿਸ਼ ਲੱਗੀ ਵੀ ਜੀ, ਹੈ ਨਾ, ਗੱਡੀਆਂ ਰੁਕਦੀਆਂ ਨਹੀਂ ਹੈ, ਪਾਣੀ ਲੱਗੇ ਵੇ ਸਾਰੇ ਲੈਦਰਾਂ ਨੂੰ, ਠੀਕ ਹੈ ਜੀ। ਚਲੋ ਉਹ ਗੱਲ ਹੋ ਗਈ, ਮੈਂ ਛੱਡ ਪਰੇ। ਉਹਨੇ ਫੇਰ ਅੱਗੇ ਬ੍ਰੇਕ ਠੋਕਤੀ ਜੀ, ਹੈ ਨਾ। ਥੋੜੀ ਦੂਰ ਅੱਗੇ ਆਇਆ, ਉਹਨੇ ਫੇਰ ਬ੍ਰੇਕ ਮਾਰਤੀ ਜੀ, ਹੈ ਨਾ। ਫੇਰ ਅੱਗੇ ਪੁਲ ਤੇ ਆਇਆ, ਉਹਨੇ ਫੇਰ ਬ੍ਰੇਕ ਮਾਰਤੀ ਜੀ, ਹੈ ਨਾ। ਠੀਕ ਹੈ ਜੀ। ਫੇਰ ਉਹ ਨਠਾ ਲਈ ਉਹਨੇ ਗੱਡੀ, ਇੱਥੇ ਆ ਕੇ ਉਹਨੇ ਸਾਈਡ ਨੂੰ ਲਾਤੀ ਗੱਡੀ ਜੀ।
ਮੈਂ ਇੱਥੇ ਗੱਡੀ ਸਾਈਡ ਨੂੰ ਲਗਾਈ ਇਦਾਂ ਹੀ ਹੈ ਨਾ ਜੀ। ਪੁੱਛੇ ਮੈਂ ਵੀਰੇ ਕਿਆ ਗੱਲ ਹੋ ਗਈ ਵੀ ਸਵਾਰੀਆਂ ਬੈਠੀ ਮੇਰੇ ਨਿੱਕੇ ਨਿੱਕੇ ਨਿਆਣੇ ਹੈ, ਤੂੰ ਵੀ ਮੇਰੇ ਬੱਚਾ ਜਿਹਾ ਤਾਂ ਹੈ। ਮੈਂ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕੀਤਾ ਪਤਾ ਹੈ, ਇਦਾਂ ਪੁੱਛਿਆ ਮੈਂ ਉਹਨੂੰ। ਨਾਲੇ ਉਹ ਪਿੱਛੇ ਦੇ ਮੁੰਡੇ ਆਏ, ਬੋਲੇ ਕੀਤਾ ਵੀ ਹੋਊਗਾ ਤਾਂ ਤੇ ਸਾਡਾ ਗੰਦੀ ਗੱਲ ਬੋਲੀ ਜੀ, ਬਹੁਤ ਗੰਦੀ ਗੱਲ ਬੋਲੀ ਉਹਨੇ। ਤੇ ਸਾਡਾ ਇਦਾਂ ਕਰਨਾ ਬੋਲਦੇ ਤੇ ਕਿਆ ਕਰਨਾ ਬੋਲਦੇ ਸਾਡਾ। ਬਸ ਉਹਨਾਂ ਨੇ ਇੱਥੇ ਦੇ ਪਕੜੇ ਮੈਨੂੰ, ਨਾਲੇ ਥੱਲੇ ਸੱਟ ਲਿਆ ਜੀ। ਇਹ ਲੱਕ ਤੋੜਤਾ ਬਾਈ ਇਹਨੇ ਮਾਰ ਮਾਰ ਕੇ, ਪੰਚ ਮਾਰੇ ਵੇ। ਇਹ ਦੇਖੋ ਦੰਦਾਂ 'ਚ ਪੰਚ ਮਾਰੇ ਵੇ ਜੀ। ਹਾਂ। ਇਹ ਸੱਤ ਜਗ੍ਹਾ ਸਿਰ 'ਚ ਪੰਚ ਮਾਰੇ ਵੇ ਜੀ, ਹੈ ਨਾ, ਸਿਰ ਫਟਿਆ ਵਾ ਜੀ, ਖੂਨ। ਹਾਂਜੀ ਹਾਂਜੀ ਹਾਂਜੀ।
ਕਿੰਨੇ ਜਣੇ ਸੀ ਉਹ?
ਪੰਜ ਤੇ ਛੇ ਬੰਦੇ ਹੈ ਜੀ।
ਨੰਬਰ ਨੰਬਰ ਨੋਟ ਕਰ ਲਿਆ ਉਹਨਾਂ ਦੀ ਗੱਡੀ ਦਾ?
ਹਾਂਜੀ, ਨੰਬਰ ਇੱਕ ਥਾਰ ਹੈ ਜੀ, ਇੱਕ ਓਮਨੀ ਹੈ ਜੀ।
ਫੋਟੋ ਫੋਟੋ ਲੈ ਲਈ?
ਹਾਂਜੀ, ਲੈ ਲਈ ਹੈ ਜੀ। ਉਹਨਾਂ ਉਹ ਬੰਦੇ ਦੀ ਵੀਡੀਓ ਵੀ ਹੈਗੀ ਹੈ ਜੀ।
ਵੀਡੀਓ ਵੀ ਹੈਗੀ?
ਹਾਂਜੀ ਹਾਂਜੀ।
ਠੀਕ ਹੈ, ਹੁਣ ਕੀ ਕਾਰਵਾਈ ਕਰਾ ਰਹੇ ਹੋ ਤੁਸੀਂ?
ਕਾਰਵਾਈ ਸਰ ਜੋ ਕਰੂੰਗੇ ਉਹੀ ਹੈ ਜੀ, ਹੈ ਨਾ ਜੀ। ਪਹਿਲਾਂ ਵੀ ਸਾਡਾ ਹਾਂਜੀ ਡਿਪਾਰਟਮੈਂਟ ਨੂੰ ਦੱਸਤਾ ਜੀ, ਹੈ ਨਾ ਜੀ।
police ਆ ਗਈ ਹੈ?
ਹਾਂਜੀ, ਆ ਗਏ।
ਦਰਜ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।